ਬੱਸ। ਵੱਡਾ ਵੀ ਨਾ ਆਪਣਾ ਹੁਣਾ ਹੁਣਾ ਲਾ ਕੇ 20 ਦੰਦ ਸਾਲੇ ਹਵਾ ਮਾਰਦੇ ਨੇ।
ਉਹ ਐ ਸ਼ੁਕਰ ਮਨਾ, operation ਤੋਂ ਬਾਅਦ ਬੰਦਾ ਗਰਾਉਂਡ ਹੀ ਆਉਣ ਲੱਗ ਜੇ, ਬਹੁਤ ਵੱਡੀ ਗੱਲ ਹੁੰਦੀ ਆ, ਆਪਾਂ ਫਿਰ ਵੀ ਖੇਡਣਾ। ਇਹ ਤਾਂ ਗੱਲ ਹੈ।
ਚੱਲ।
ਝੋਟ।
ਚੱਲ ਚੱਲ।
ਘੋੜਿਆ।
ਮਾਨੋ ਜੀ। ਬਸ ਤੇਰੀ ਨਹੀਂ ਵੇਚਣਾ।
ਕਰੋ ਜੀ ਚੈੱਕ।
ਲਾਈਕ, ਸ਼ੇਅਰ, ਸਬਸਕ੍ਰਾਈਬ ਭਾਈ ਦੇ ਚੈਨਲ ਨੂੰ।
ਚੱਕ ਦੋ, ਹਾਂ, ਚੱਕ ਦੋ ਸਾਰੇ। ਰੂੜੀ ਤੇ। ਬੱਬੂ ਕਹਿੰਦਾ ਲੋਈ ਤਾਂ ਲਾ ਮੈਂ, ਜਿਹਨੇ ਲਾਤੀ ਲੋਈ ਉਹਦਾ ਕੀ ਕਰੂਗਾ ਕੋਈ। ਬੱਬੂ ਹੁਣ ਕੀ ਗੱਲ ਹੋ ਗਈ, ਐ ਤੁਰਿਆ ਆਉਣਾ ਹੌਲੀ ਮਾੜਾ ਜਿਹਾ। ਅਲਟੋ ਤੇ, ਅਲਟੋ ਤੇ। ਆ ਤੇਰੀ ਭੈਣ ਦੀ। ਅੱਛਾ, ਐ ਤਾਂ ਫਿਰ ਥਾਰ ਮੂਹਰੇ ਆ ਵੀ ਨਹੀਂ ਦੀਂਹਦੀ ਹੁੰਦੀ, ਵਰਨਾ ਜੀ ਜਦੋਂ ਥਾਰ ਖੜੀ ਹੁੰਦੀ ਹੈ। ਗੱਡੀਆਂ ਧਵਾਉਣੀਆਂ ਹੋਣ ਜਾਂ ਕੋਟਿੰਗ ਕਰਾਉਣੀ ਹੋਵੇ, ਆਹ ਦੋ ਬੰਦਿਆਂ ਨੂੰ ਸੰਪਰਕ ਕਰ ਲਓ, ਜਗਵੀਰ ਔਜਲਾ ਤੇ ਬੱਬੂ ਨੱਥ। ਇਹ ਕੱਪੜੇ ਨਾਲ ਕੋਟਿੰਗ ਹੁੰਦੀ ਹੈ, ਵੈਕਿਊਮ ਫ੍ਰੀ ਕਰਦਾ ਇਹ।
ਸਾਡਾ ਦਾਲ ਆ ਗਈ, ਆ ਸਾਡਾ ਡੋਸਾ।
<laughs> ਠੀਕ ਹੈ।
ਇਹ ਮੈਂ ਫੜ ਕੇ ਦੇਖਾਂ।
Hello guys, welcome back my YouTube channel Dass Fitness. ਮੇਰੇ ਨਾਲ ਜਸ਼ਨ।
As always.
Happy. ਨਵੇਂ ਵਲੌਗ ਤੁਹਾਡਾ ਕਰਦੇ ਸਵਾਗਤ ਤੇ ਅੱਜ ਵੀ ਪੂਰੇ ਦਿਨ ਦਾ ਮਾਹੌਲ ਅਸੀਂ ਦਿਖਾਵਾਂਗੇ ਤੇ ਤੁਸੀਂ ਸਾਨੂੰ ਇੰਜੋਏ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ।
ਨਹੀਂ, ਸਾਡੇ ਵਲੌਗ।
ਹਾਂ, ਸਾਡੇ ਵਲੌਗ ਨੂੰ ਇੰਜੋਏ ਕਰਿਆ ਕਰੋ। ਖੁਸ਼ ਰਿਹਾ ਕਰੋ, ਹੈਪੀ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਦਾਸ ਫਿਟਨੈਸ ਨੂੰ ਬਸ ਇੰਜੋਏ ਕਰੀਏ।
ਪਾੜਦੇ ਰਿਹਾ।
गाइस, टाइम पास कहाँ पे है? टाइम पास दिखाते हैं आपको।
See guys, time pass.
Time pass ਹੈ ਬਡਰੁੱਖਾਂ ਵਾਲਾ। ਓਏ, ਮਾਲ ਤੇਜ਼ ਹੋ ਗਿਆ।
ਕਹਿੰਦੇ ਕੌਣ?
ਨੱਤਾਂ ਵਾਲਾ ਬੱਬੂ ਆ ਗਿਆ। ਬੱਬੂ ਕਹਿੰਦਾ ਲੋਈ ਤਾਂ ਲਾ ਮੈਂ, ਜਿਹਨੇ ਲਾਤੀ ਲੋਈ ਉਹਦਾ ਕੀ ਕਰੂਗਾ ਕੋਈ। ਬੱਬੂ, ਹੁਣ ਕੀ ਕਰੇਗਾ ਤੂੰ ਪੁੱਤ? ਮਾਲ ਤੇਜ਼ ਹੋ ਗਿਆ ਲੱਗਦਾ।
ਰੋਜ਼ ਹੀ ਤੇਜ਼ ਖਾ ਕੇ ਆਉਂਦੇ ਨੇ।
ਮਾਲ ਤੇਜ਼ ਖਾ ਕੇ ਆਉਂਦਾ ਤੂੰ। ਚਾਹ ਨਾਲ ਬਿਸਕੁਟ ਤੇ ਨਾਲ ਕਾਲੀ ਨਾਗਣੀ। ਕੀ ਗੱਲ ਹੋ ਗਈ, ਐ ਤੁਰਿਆ ਆਉਣਾ ਹੌਲੀ ਹੌਲੀ? ਮਾਲ ਤੇਜ਼ ਐ, ਗਿਰਦੀ ਫਿਰਦੀ ਐ। ਓ ਤੇਰੀ ਜਾ ਕੁੜੀਏ, ਹਣ। ਘੱਟ ਡੱਫ ਲਿਆ ਕਰ, ਸਵੇਰੀ ਲੱਗ ਜਾਂਦੀ ਆ ਖਾਣ।
ਮੈਂ ਠੀਕ।
ਰੂੜੀ ਤੇ। ਤੇਰਾ ਵੀ ਸਰ ਗਿਆ ਕੁੜੀਏ, ਜਮਾਂ ਸਰਿਆ ਪਿਆ ਤੇਰਾ। ਹਾਂਜੀ ਗਾਇਸ, ਤੁਹਾਨੂੰ ਆਪਣੇ ਮਸਤੂਆਣਾ ਸਾਹਿਬ ਦੀ ਬਾਕਸਿੰਗ ਦੀ ਟੀਮ ਨਾਲ ਇੰਟਰੋ ਕਰਾਉਣੇ ਆ। ਪ੍ਰੈਕਟਿਸ ਕਰ ਰਹੀ ਆ ਪੂਰੀ ਟੀਮ। ਆਉਣ ਵਾਲੇ ਸਮੇਂ ਦੇ ਚੈਂਪੀਅਨ ਖਿਡਾਰੀ ਨੇ, ਕਿਸੇ ਨੇ ਨੈਸ਼ਨਲ ਖੇਡਣਾ, ਕਿਸੇ ਨੇ ਇੰਟਰਨੈਸ਼ਨਲ ਬਣਨਾ, ਹਨਾ। ਤੁਹਾਨੂੰ ਮਿਲਾਉਂਦੇ ਆ, ਦੇਖੋ ਮੁੰਡਿਆਂ ਦੀ ਮਿਹਨਤ। ਕਰੋ ਜੀ ਚੈੱਕ। ਕਰੋ ਸਾਰਿਆਂ ਨੂੰ ਚੈੱਕ ਕਰੋ।
ਚਲੋ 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 ਚਲੋ, ਲੱਗੇ। ਠੀਕ ਹੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਗਰਮੀ ਗਰਮੀ ਹੋਇਆ ਪਿਆ ਕੰਮ ਪੂਰਾ। ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਬਾਬਾ ਕਿਰਪਾ ਰੱਖੇ। ਵੈਰੀ ਗੁੱਡ, ਕਰੀ ਚਲੋ ਮਿਹਨਤਾਂ, ਠੀਕ ਹੈ। ਹੋਰ
ਲਾਈਕ, ਸ਼ੇਅਰ, ਸਬਸਕ੍ਰਾਈਬ ਭਾਈ ਦੇ ਚੈਨਲ ਨੂੰ
ਚੱਕ ਦੋ, ਹਾਂ ਚੱਕ ਦੋ ਸਾਰੇ, ਠੀਕ ਹੈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ।
ਦੱਬ ਕੇ ਰੱਖੋ ਕੰਮ। ਆ ਖੜਾ।
ਕੀ ਨਹੀਂ ਹੈਗਾ ਪ੍ਰੋਟੀਨ ਦਾ?
ਪ੍ਰੋਟੀਨ ਦਾ
ਪ੍ਰੋਟੀਨ ਦਾ ਚਮਚਾ ਵੀ ਨਹੀਂ।
ਲੱਸੀ ਐ ਅੰਗੀਠਾ ਸਾਹਿਬ ਵਾਲੀ।
ਹਾਂ, ਗੁਰਦੁਆਰੇ ਚਲੋ 5 ਵਜੇ ਉੱਠ ਕੇ ਪ੍ਰੈਕਟਿਸ ਕਰਦੇ ਨੇ, 8 ਵਜੇ ਆਉਂਦੇ ਨੇ।
ਮਸਤ ਬਣਾ ਸਾਹਿਬ। ਤੂੰ ਐ ਸ਼ੁਕਰ ਮਨਾ, operation ਤੋਂ ਬਾਅਦ ਬੰਦਾ ਗਰਾਊਂਡ ਹੀ ਆਉਣ ਲੱਗ ਜੇ, ਬਹੁਤ ਵੱਡੀ ਗੱਲ ਹੁੰਦੀ ਆ, ਆਪਾਂ ਫਿਰ ਵੀ ਖੇਡਣਾ।
ਇਹ ਤਾਂ ਗੱਲ ਹੈ।
ਅਸੀਂ ਕਿਹੜਾ ਕੌਡੀ ਸਾਡੇ ਬੱਲੇ ਭਾਈ ਦਾ
ਜਹਾਜ਼ ਬਣਦਾ।
ਡੰਡ ਕੱਢ ਲਾ ਲਈ।
ਡੰਡ?
ਹਾਂ, ਡੰਡ ਸਿੱਟਾਂਗੇ।
ਚੱਲ ਚੱਲ।
ਉੱਥੇ
ਚੱਲ ਚੱਲ ਚੱਲ।
ਚੋਟ।
ਚੱਲ ਚੱਲ।
ਘੋੜਿਆ।
ਮਾਮਾ ਮੋਦੀ ਬਸ ਤੇਰੀ ਨਹੀਂ ਵੇਚਣਾ।
ਬਸ।
ਬੱਚਾ ਵੀ ਨਾ ਆਪਣਾ ਹੁਣ ਹੁਣ ਲਾ ਕੇ 20 ਦੰਦ ਸਾਲੇ ਹਵਾ ਮਾਰਦੇ ਨੇ।
ਪ੍ਰੋਟੀਨ ਦਾ ਚਮਚਾ ਵੀ ਨਹੀਂ। ਇੱਕ ਆਹ ਖੜਾ ਨੈਚੁਰਲ।
ਚੱਕ ਓਏ ਪੰਜ ਵਜੇ।
ਆਹ ਤਾਂ ਜਮੀ ਨੈਚੁਰਲ ਲੱਸੀ ਦੇ ਹੋ ਰਿਹਾ।
ਖੇਡੂ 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 ਕਿਹਦਾ ਭੱਜੂ ਦੁਬਾਰਾ। ਕੋਟਿੰਗ ਨਹੀਂ, ਕੋਟਿੰਗ ਕਰਦਾ ਇਹ, ਰੋਜ਼ ਹੀ ਕੱਪੜਾ ਮਾਰਦਾ। ਉਹ ਪਰਾਂ ਵਾਲੀ ਵੀ ਖੜੀ ਆ, ਉਹ ਵੀ ਮਾਰ ਦੇ, ਉਹ ਤੇ ਵੀ ਮਾਰਦੇ ਮਾੜਾ ਜਿਹਾ। ਅਲਟੋ ਤੇ, ਅਲਟੋ ਤੇ। ਆ ਤੇਰੀ ਭੈਣ ਦੀ। ਅੱਛਾ, ਐ ਤਾਂ ਫਿਰ ਥਾਰ ਮੂਹਰੇ ਆ ਵੀ ਨਹੀਂ ਦਿੰਦੀ ਹੁੰਦੀ, ਵਰਨਾ ਜੀ ਜਦੋਂ ਥਾਰ ਖੜੀ ਹੁੰਦੀ ਹੈ। ਨਾ ਗੱਡੀ ਤਾਂ ਸੋਹਣੀ ਹੈ ਲੰਬੀ। ਓਏ ਗੱਡੀ ਤਾਂ ਸੋਹਣੀ ਹੈ, ਜਗਵੀਰ ਵਾਂਗੂ ਲੰਬੀ ਲੰਜੀ ਹੈ। ਗੱਡੀਆਂ ਧਵਾਉਣੀਆਂ ਹੋਣ ਜਾਂ ਕੋਟਿੰਗ ਕਰਾਉਣੀ ਹੋਵੇ, ਆਹ ਦੋ ਬੰਦਿਆਂ ਨੂੰ ਸੰਪਰਕ ਕਰ ਲਓ, ਜਗਵੀਰ ਔਜਲਾ ਤੇ ਬੱਬੂ ਨੱਥ। ਇਹ ਕਿਵੇਂ ਭਾਜੀ? ਅੱਛਾ, ਇਹ ਕੱਪੜੇ ਨਾਲ ਕੋਟਿੰਗ ਹੁੰਦੀ ਹੈ। ਦੇਖ ਲਓ, ਪੂਰੀ ਗੱਡੀ ਚਮਕਣ ਲਾ ਰੱਖੀ ਹੈ, ਕਿਸੇ ਪਾਸੇ ਉਹ ਨਹੀਂ ਹੈਗੀ ਕਸਰ।
ਕਿੰਨਾ ਤਕੜਾ ਗੋਹਾ ਲੱਗਿਆ।
ਬਰੀਕੀ ਬਰੀਕੀ ਚ ਕੰਮ ਕਰਦੇ ਨੇ, ਬਰੀਕੀ ਚ। ਮੋਕ ਹੈ, ਗੋਹਾ ਕਾਹਨੂੰ ਹੈ, ਮੋਕ ਹੈ।
ਉਹ ਮਾਰ ਭੈਣ ਤਾਰ ਵਾਲਾ ਬੁਰਸ਼ ਲੈ, ਉਹ ਤਾਰ ਵਾਲਾ।
ਆ ਦੇਖੋ, ਇਹ ਐ
ਗੋਹਾ ਗੋਹਾ ਕੀ ਲੁੱਕਾ ਭੈਣ।
ਲੁੱਕਾ ਹੈ। ਇਹ ਕੱਪੜਾ ਜੀ ਨਾਲ ਕੋਟਿੰਗ ਕਰਦੇ ਆ, ਦਾਗ ਲੈਂਦੇ ਨਹੀਂ ਹੈਗਾ।
ਓਏ ਮੇਰੀ ਗੱਲ ਸੁਣਾ, ਇਹ ਬੜਾ ਤਕੜਾ ਗੋਹਾ ਓਏ।
ਨਾ ਲਾ ਹੀ ਜਾਂਦਾ ਉਹ। ਗੋਹਾ ਵਧੀਆ ਕੁਆਲਿਟੀ ਦਾ, ਹਾਈ ਕੁਆਲਿਟੀ ਦਾ ਗੋਹਾ ਹੈ। ਕਿਤੇ ਵਧੀਆ ਮੱਝ ਨੇ, ਨਸਲ ਵਾਲੀ ਮੱਝ ਦਾ ਗੋਹਾ ਕਰਿਆ ਹੋਇਆ ਹੈ, ਜਿਹੜਾ ਲੈ ਹੀ ਨਹੀਂ ਰਿਹਾ ਗੱਡੀ ਤੋਂ। ਹੈਲੋ ਗਾਇਸ, ਲੈ ਚੱਲੀ ਤੁਹਾਨੂੰ ਪਹਾੜਾਂ ਚ ਅੱਜ।
ਨਹੀਂ, ਐ ਕਹਿਣਾ ਜ਼ਰੂਰੀ ਸੀ?
ਹੈਂ?
ਹੈਲੋ ਗਾਇਸ ਕਹਿਣਾ ਜ਼ਰੂਰੀ ਸੀ? ਕਨੇਰਾ ਹੋ ਜਾਂਦਾ।
ਬੜਾ ਸਪੀਡ ਅੱਗੇ ਕਰਨ ਦੇ।
ਲੌੜੇ ਲੜ ਰਹੇ ਸਾਲਾ, ਅੱਗੇ ਮੂਹਰ ਨੂੰ ਹੋਊ।
ਬਿਜਲੀ ਹੈ।
ਮਜਿੰਨ ਨੂੰ ਧੋ ਕੇ ਤਿਆਰ ਕਰ ਰਿਹਾ ਅੱਜ ਬੱਬੂ। ਕੰਮ ਚਲਾ ਲਿਆ ਫਿਰ ਹੈ ਹੈ ਡੱਗ ਚਲਾਊਗਾ ਬੱਬੂ। ਸਾਰੇ ਜਣੇ ਬੱਬੂ ਨਾਲ ਸੰਪਰਕ ਕਰਿਓ, ਨੰਬਰ ਸਕਰੀਨ ਤੇ ਚਲਾ ਦਾਂਗੇ। ਗੱਡੀ ਵਧੀਆ, ਮਾੜਾ ਕੰਮ ਥੋੜੀ ਆ। ਕੋਈ ਨਸ਼ਾ ਪੱਤਾ ਤਾਂ ਨਹੀਂ ਵੇਚਣ ਆਇਆ, ਕੰਮ ਹੀ ਕਰਨ ਆਇਆ। ਮਾੜੀ ਗੱਲ ਥੋੜੀ ਲਾ ਦੋਗੇ ਕਹਿੰਦਾ। ਅਸੀਂ ਆਪ ਹੀ ਨਹੀਂ ਖਾਂਦੇ, ਤੈਨੂੰ ਕੀ ਲਾ ਦਾਂਗੇ ਬਾਈ। ਸਾਰੇ ਜਣੇ ਬੱਬੂ ਨੂੰ ਸੰਪਰਕ ਕਰੋ, ਨੰਬਰ ਪਾ ਦਾਂਗੇ ਤਾਂ ਬਾਈ ਸਕਰੀਨ ਤੇ।
ਨੰਬਰ ਬੋਲ ਦਿੰਦੇ ਆ, 19677।
ਕਰੋ ਬਈ ਸੰਪਰਕ ਬੱਬੂ ਨੂੰ। ਨਾਲ ਰਬਿੰਗ ਵੀ ਕਰਦੇ, ਕੋਟਿੰਗ ਵੀ ਸਾਰਾ ਕੁਝ ਕਰਦੇ ਨੇ। ਮਿਲੋ, ਆ ਦੇਖੋ ਗੱਡੀ ਕਹੀ ਜੀ ਦੀ ਕਹੀ ਜੀ ਕਰਦੀ ਨੇ, ਮਤਲਬ ਗੰਦੀ ਸੀਗੀ, ਗੰਦੀ ਸਾਫ, ਗੱਡੀ ਸਾਫ ਸੀਗੀ, ਲਵੇੜਤੀ ਹੋਰ। ਵੈਕਿਊਮ ਫ੍ਰੀ ਕਰਦਾ ਇਹ
ਵੈਕਿਊਮ ਫ੍ਰੀ।
ਬੱਬੂ ਨਾਥ। ਸਰਫ ਦੇ ਵਿੱਚ ਇੱਕ ਪੁੜੀ ਸ਼ੈਂਪੂ ਦੀ ਸਿੱਟ ਲਓ ਬਾਈ, ਬਹੁਤ ਜ਼ਿਆਦਾ ਚਮਕ ਆ ਜਾਂਦੀ ਹੈ ਗੱਡੀ। ਜੀ ਭਾਈ, ਆਪਾਂ ਰੇਟ ਕੀ ਰੱਖਿਆ ਹੋਇਆ ਜੀ, ਦੱਸ ਦਿਓ ਜੀ।
300 ਰੁਪਈਆ ਪਰ ਮਿੰਟ।
ਪਰ ਮਿੰਟ? ਇਹ ਸਾਲਾ ਕਿਹੜਾ ਰੇਟ ਹੋਇਆ?
ਫਿਰ ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਗੱਡੀ ਧੋਣੇ ਆ।
ਅੱਛਾ, ਉਹ ਦੂਜਾ ਉਹਦੇ ਵਿੱਚ ਦੀ ਨਿਗਾਹ ਦਿੰਦੇ ਹੋ, ਸਰਫ ਵਾਲੇ ਵਿੱਚ ਦੀ ਹੈ। ਤੌਲੀਏ ਜੇ ਟੰਗੇ ਹੋਏ ਹੁਣ ਮੂਰੇ। ਅੱਛਾ ਜੀ, ਇਹ ਜਾਇਜ਼ ਲਾ ਲਓ ਥੋੜਾ, ਨਜਾਇਜ਼ ਨਹੀਂ ਹੈਗਾ।
ਵੱਧ ਜਾਏਗੀ ਉਹ।
ਇਹਦਾ ਨਾਂ ਧਵਾਉਣ ਵਾਲੀਆਂ ਗੱਲਾਂ ਹੋਈਆਂ ਹੈ। ਗੱਡੀ ਹੈਗੀ ਐ ਆ, ਮੇਰੇ ਵਾਲੀ ਗੱਡੀ ਧੋ ਰਹੇ
ਸੈਲਫ ਮਾਰ ਭੱਜ।
ਹੈ।
ਖਾਣਾ ਬਣਾ ਰਹੇ ਸੀ।
ਖਾਣਾ ਖਾ ਹੋਰ ਨਹੀਂ ਵੱਧਦੀ।
ਪੈਸੇ ਲਾਏ ਆ ਫਿਰ।
ਉਹੀ ਪੈਸੇ ਕਿਉਂ ਲਾ ਲਿਆ? ਖਾਣਾ ਦੇਖੋ ਇੱਥੇ।
ਆ ਸਾਡਾ ਦਾਲ ਆ ਗਈ, ਆ ਸਾਡਾ ਡੋਸਾ।
ਠੀਕ ਹੈ, ਓਕੇ।
ਆ ਵੀ ਆ ਵੀ ਦਾਲ ਤੇ ਡੋਸਾ।
ਯੇ। ਅੱਛਾ, ਠੀਕ ਹੈ। ਖੇਡ ਖੇਡ ਖੇਡ, ਨੱਚ ਨੱਚ ਨੱਚ, ਭੰਗੜਾ ਹੈਵੀ weight। ਚਲੋ ਠੀਕ ਹੈ, ਬਾਏ ਬਾਏ, ਟਾਟਾ।
ਟਾਟਾ। ਇਹ ਮੈਂ ਫੜ ਕੇ ਰੱਖਾਂ।
ਜੀ ਤੇ ਦਾ ਜੀਪਾ ਨਹੀਂ ਕੱਢਨੇ।